ਜੀਟੀ ਰੋਡ ਤੇ ਭੀਖ ਮੰਗ ਰਹੀ ਇੱਕ ਛੋਟੀ ਬੱਚੀ ਨੂੰ ਕਾਰ ਨੇ ਟੱਕਰ ਮਾਰ ਦਿੱਤੀ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਬੀਤੀ ਰਾਤ ਇੱਕ ਗਰੀਬ ਪਰਿਵਾਰ ਦੀ ਇੱਕ ਕੁੜੀ ਆਪਣੀ ਮਾਂ ਨਾਲ ਜੰਡਿਆਲਾ ਗੁਰੂ ਹਾਈਵੇਅ ਰੋਡ ਤਰਨਤਾਰਨ ਬਾਈਪਾਸ ਨੇੜੇ ਭੀਖ ਮੰਗ ਰਹੀ ਸੀ ਅਤੇ ਸ਼ਾਮ 5:30 ਵਜੇ ਇੱਕ ਅਣਪਛਾਤੀ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ ਅਤੇ ਉਸ ਨੂੰ ਕੁਚਲ ਦਿੱਤਾ। ਮ੍ਰਿਤਕ ਕੁੜੀ ਦੀ ਮਾਂ ਪ੍ਰਿਆ ਅਤੇ ਪਿਤਾ ਅਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹ ਸ਼ਾਮ ਨੂੰ ਆਪਣੀ 4 ਸਾਲ ਦੀ ਧੀ ਨਾਲ ਹਾਈਵੇ ਜੀਟੀ ਰੋਡ ਤੇ ਭੀਖ ਮੰਗ ਰਹੀ ਸੀ ਅਤੇ ਅੰਮ੍ਰਿਤਸਰ ਵਾਲੇ ਪਾਸੇ ਤੋਂ ਇੱਕ ਕਾਰ ਆਈ ਅਤੇ ਮੇਰੀ ਕੁੜੀ ਨੂੰ ਟੱਕਰ ਮਾਰ ਦਿੱਤੀ ਅਤੇ ਉਸ ਨੂੰ 10-20 ਫੁੱਟ ਤੱਕ ਘਸੀਟਦੀ ਹੋਈ ਲੈ ਗਈ। ਇਸ ਦੀ ਜਾਣਕਾਰੀ ਤੁਰੰਤ ਥਾਣਾ ਜੰਡਿਆਲਾ ਗੁਰੂ ਨੂੰ ਦਿੱਤੀ ਗਈ। ਪੁਲਿਸ ਜਾਂਚ ਅਧਿਕਾਰੀ ਮੇਜਰ ਸਿੰਘ ਨੇ ਕਿਹਾ ਕਿ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾਵੇਗੀ ਅਤੇ ਅਪਰਾਧੀ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਮ੍ਰਿਤਕ ਕੁੜੀ ਦੇ ਦੋ ਭਰਾ ਭੈਣ ਹਨ ਅਤੇ ਉਸ ਦਾ ਪਿਤਾ ਮਿਹਨਤ ਮਜ਼ਦੂਰੀ ਕਰਦਾ ਹੈ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਨਹੀਂ ਸੀ ਕੋਈ, ਮੈਂ ਕੱਲੀ ਚੁੱਕ ਕੇ ਭੱਜ ਕੇ ਆਈ ਦਵਾ ਦਵ, ਕਿਸੇ ਨੇ ਮੇਰਾ ਸਾਥ ਨਹੀਂ ਉੱਥੋਂ ਦਿੱਤਾ, ਭੱਜੀ ਉੱਠੇ ਆ।
ਤੁਸੀਂ ਕਿਹੜੇ ਪਾਸੇ ਆ ਰਹੇ ਸੀ?
ਹਵੇਲੀ ਲਾਗੋਂ ਮੈਂ ਲੰਘਣ ਦੀ ਹਵੇਲੀ ਥਾਣੀ।
ਗੱਡੀ ਕਿੱਧਰੋਂ ਆਈ ਗੱਡੀ?
ਉੱਥੋਂ ਗੱਡੀ ਹਵੇਲੀ ਲਾਗੋਂ ਲੰਘ ਕੇ ਗਈ, ਸਪੀਡ ਹੀ ਲਾ ਲਈ ਗੱਡੀ ਨੇ। ਤੇ ਆਈ ਦਵਾ ਦਵ, ਮੇਰੇ ਕੋ ਵੇਖਿਆ ਨਹੀਂ ਗਿਆ।
ਕਿੰਨੇ ਵਜੇ ਦੀ ਗੱਲ ਆ?
ਆ ਹੁਣੇ ਹੁਣੇ ਹੀ ਹੋਇਆ, 5 ਕੁ ਵਜੇ ਨਾ, 6 ਕੁ ਵਜੇ ਨਾ। ਉਹ ਦਵਾ ਦਵ ਚਲਾ ਕੇ ਰੱਬਾ, ਮੈਂ ਉੱਥੇ ਕਲਪਦੀ ਰਹੀ, ਮੈਂ ਤੇ ਬੜੀ ਮੁਸ਼ਕਿਲ ਆਈ ਆ ਧੀ ਆਪਣੀ ਲੈ ਕੇ। ਤੇ ਹੁਣ ਜੇ ਤੇ ਆਈ ਆ ਮੈਂ, ਹੁਣ ਜੇ ਤੇ ਆਈ ਮੈਂ।
ਕੀ ਮੰਗ ਕਰਦੇ ਸਰਕਾਰ ਕੋ?
ਹਾਂਜੀ ਹਾਂ।
ਮੇਰਾ ਨਾਂ ਸ਼ੀਲੂ ਆ।
ਕੀ ਗੱਲ ਕੀ
ਸਰ, ਕੁੜੀ ਕਾਰ ਥੱਲੇ ਦੇ ਗਏ,
ਦਵਾ ਦਵ
ਦਵਾ ਦਵ ਦੇ ਕੇ ਚਲ ਗਏ, ਬਾਂਹ ਫੜਦੀ ਰਹਿ ਗਈ ਆ ਤੇ ਉਹ ਦਵਾ ਦਵ ਉੱਤੋਂ ਦੀ। ਅਸੀਂ ਹਵੇਲੀ ਥਾਣੀ ਆ ਰਹੇ ਸੀ ਸਰ, ਲੰਘਣ ਦੀ ਸੀ ਇਹ ਹਵੇਲੀ ਥਾਣੀ, ਤੁਰ ਕੇ ਲੰਘਣ ਦੀ ਸੀ ਤੇ ਕਾਰ ਥੱਲੇ ਬਾਂਹ ਫੜੀ ਸੀ।
ਕਿੰਨੇ ਸਾਲ ਦੀ ਕੁੜੀ ਹੈ?
ਹਾਂਜੀ।
ਕਿੰਨੇ ਸਾਲ ਦੀ ਕੁੜੀ ਸੀ?
4 ਕੁ ਸਾਲ ਦੀ ਹੈਗੀ ਸੀ।
ਐਡੀ ਮੁਸ਼ਕਿਲ ਮੈਂ ਆਪਣੀ ਧੀ ਪਾਲੀ ਆ।
ਰਾਜੀ ਸਾਹਿਬ।
ਕੀ ਗੱਲ ਕੀ ਹੋਈ ਹੈ?
ਇਹ ਜੀ ਹਵੇਲੀ ਤੋਂ ਆ ਰਹੇ ਸੀ ਆਪਣਾ ਤੇ ਉਧਰਲੀ ਸਾਈਡ ਤੋਂ ਮੰਗ ਤੰਗ ਕੇ ਆਪਣਾ ਗੁਜ਼ਾਰਾ ਕਰਦੇ ਸੀ। ਘਰ ਦੇ ਜੀ ਮਾੜੇ ਹੈਗੇ ਆ ਤੇ ਉਸ ਕਰਕੇ ਇਹਨਾਂ ਦੀ ਗੁੜੀਆਂ ਨੂੰ ਪਿੱਛੋਂ ਬੈਕ ਜਾਂ ਕਿੱਦਾਂ ਸਿੱਧੀ ਗੱਡੀ ਵੱਜੀ ਆ ਕਿ ਬੈਕ ਵੱਜੀ ਆ, ਮਾਰ ਕੇ ਸੁੱਟ ਕੇ ਚਲੇ ਗਏ ਆ। ਤੇ ਅਸੀਂ ਮੰਗ ਇਹੋ ਕਰਦੇ ਪਏ ਆ ਕਿ ਵੀ ਸਾਡਾ ਇਨਸਾਫ ਜਿਹੜਾ ਵਾ ਉਹ ਕੀਤਾ ਜਾਵੇ ਉਹਨਾਂ ਤੇ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ ਵਾ, ਬੇਨਤੀ ਕੀਤੀ ਉਹਨਾਂ ਗਾੜੀ ਵੀ, ਉਹਨਾਂ ਨੇ ਵੀ ਕਿਹਾ ਕਿ ਵੀ ਤੁਸੀਂ ਕਾਰਵਾਈ ਕਰੋ ਜੀ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਪਏ ਸਰ ਕਿ ਵੀ ਤੁਸੀਂ ਆਪ ਸਿਆਣੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਗਰੀਬ ਬੰਦੇ।
ਨੀਤੂ ਜੀ, ਕੀ ਗੱਲ ਕੀ ਹੋਈ ਹੈ?
ਇਹ ਵਿਚਾਰੀ ਬਾਹਰ ਅੰਦਰ ਗਈ ਆ ਬੱਚੇ ਲੈ ਕੇ, ਬੰਦਾ ਇਹਦਾ ਅਮਲੀ ਸ਼ਮਲੀ ਆ ਵਿਚਾਰਾ, ਮੰਗ ਕੇ ਰੋਟੀ ਖਾਂਦੇ ਨੇ ਤੇ ਉੱਥੇ ਉਹ ਆਉਣ ਡਈ ਸੀਗੀ ਤੇ ਇਸ ਤਰ੍ਹਾਂ ਹੀ ਆ ਵੀ ਪਿੱਛੇ ਹੁਣ ਗੱਡੀ ਮਾਰੀ ਕੇ ਗਾੜੀਓਂ ਮਾਰੀ ਇਹਦੀ ਤੇ ਵਿਚਾਰੀ ਦੀ ਅੱਧਾ ਸਿਰ ਖੋਪਰੀ ਜਿਹੜੀ ਆ ਲੱਥ ਗਈ ਆ। ਤੇ ਇਹ ਆ ਵੀ ਕਾਰਵਾਈ ਕੀਤੀ ਜਾਵੇ ਕੋਈ, ਇਹ ਨਿੱਕੇ ਨਿੱਕੇ ਇਨਸਾਫ ਕੀਤਾ ਜਾਵੇ, ਨਿੱਕੇ ਨਿੱਕੇ ਬੱਚੇ ਨੇ, ਆ ਵੇ ਘਰ ਵਾਲਾ ਵੇ ਵੀ ਇਹਦਾ ਕੀ ਆ।
ਤੇ ਗਾੜੀ ਦੋ ਬੱਚੇ ਨੇ।
ਕੈਮਰੇ ਵਗੈਰਾ ਲੱਗੇ?
ਕੈਮਰੇ ਵਗੈਰਾ ਲੱਗੇ ਨੇ ਸਾਰੇ, ਉੱਥੇ ਰੁੱਖਾਂ ਤੱਕ ਕੈਮਰੇ ਲੱਗੇ ਨੇ।
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਆ?
ਹਾਂਜੀ, ਦਿੱਤੀ ਆ।
ਇਤਲਾਹ ਦਿੱਤੀ ਆ?
ਸਲਾਹ ਦਿੱਤੀ ਆ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਇਹ ਸਰਕਾਰ ਕੋਲੋਂ ਇਹੋ ਆਨੇ ਆ ਵੀ ਇਹ ਗਰੀਬ ਹੈਗੇ ਨੇ ਐਵੇਂ ਵੀ ਇਹ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਬੱਚਿਆਂ ਦਾ ਇਨਸਾਫ ਕੀਤਾ ਜਾਵੇ।
ਜੀ ਹਾਂਜੀ ਸਰ, ਕੱਲ੍ਹ ਜਿਹੜਾ ਹਵੇਲੀ ਲੱਗੀ ਇੱਕ 4.5 ਸਾਲ ਦੀ ਬੱਚੀ ਦਾ ਐਕਸੀਡੈਂਟ ਹੋਇਆ, ਕੀ ਕਾਰਵਾਈ ਕੀਤੀ ਹੈ?
ਉਹਦੇ ਸਰ ਅਸੀਂ ਪਰਚਾ ਦਰਜ ਕਰਤਾ ਜੀ, ਤੇ ਪਰਚਾ ਦਰਜ ਕਰਤਾ ਤੇ ਉਹਦੀ ਫੁਟੇਜ ਵਗੈਰਾ ਵੇਖਣ ਡਏ ਤੇ ਪੋਸਟਮਾਰਟਮ ਵਾਸਤੇ ਲਾਸ਼ ਭੇਜ ਰਹੇ ਹਾਂ।
ਕੀ ਨਾਂ ਸੀ ਬੱਚੀ ਦੇ ਪਿਤਾ ਦਾ?
ਸਿਮਰ ਜੀ, ਸਿਮਰ ਜੀ। ਉਹਦੇ ਫਾਦਰ ਸਾਹਿਬ ਦਾ ਨਾਮ ਹੈਗਾ ਸੁਨੀਲ ਜੀ।
ਅੱਛਾ ਜੀ।
ਜੀ ਜੀ।
ਤੇ ਕੀ ਕਾਰਵਾਈ ਹੈ?
ਇਹਨਾਂ ਦੇ ਸਰ ਪੋਸਟਮਾਰਟਮ ਵਾਸਤੇ ਲੜਕੀ ਦੇ ਭੇਜ ਰਹੇ ਹਾਂ। ਅੱਗੇ ਤੋਂ ਜਿਹੜੀ ਵੀ ਕੋਈ ਫੁਟੇਜ ਵਿੱਚ ਆਉਂਦੀ ਆ, ਉਹਦੇ ਹਿਸਾਬ ਨਾਲ ਆਪਾਂ ਕਾਰਵਾਈ ਕਰਦੇ ਹਾਂ।
ਭਾਈ ਗੱਡੀ ਦਾ ਪਤਾ ਲੱਗਾ ਕੁਛ?
ਨਹੀਂ, ਗੱਡੀ ਦਾ ਪਤਾ ਨਹੀਂ ਲੱਗਾ ਜੀ।